ਅੱਜ ਫੇਰ ਪਤਾ ਨਹੀਂ ਕਿਹੜੇ ਦੇ ਧਾਵਾ ਬੋਲਤਾ ਕਹਿੰਦਾ ਨਾ ਤਾਂ ਉਸ ਤੋਂ ਬਾਅਦ ਘਰ ਟੈਣਗੇ ਤੇ ਨਾ ਹੀ ਉਸ ਤੋਂ ਬਾਅਦ ਹੜ ਆਉਣਗੇ ਬਾਕੀ ਆਪਾਂ ਪੂਰੀ ਗੱਲਬਾਤ ਕਰਦੇ ਆਂ ਵੀ ਇਹ ਕੀ ਮੈਸੇਜ ਦੇ ਰਿਆ ਲੋਕਾਂ ਨੂੰ ਕਿਉਂ ਨਹੀਂ ਘਰ ਟੈਣਦੇ ਕਿਉਂ ਨਹੀਂ ਹੜ ਆਉਂਦੇ ਇਹਦੇ ਨਾਲ ਗੱਲਬਾਤ ਕਰਦੇ ਆਂ ਆਜੋ ਅੱਜ ਕਿਹਨੂੰ ਰਗੜੇਗਾ ਬਈ ਬਸ ਦੇਖ ਲੈ ਜੇ ਸਮਝਉਂਦੀ ਇਹ ਤਾਂ ਤੇ ਲੋਕ ਸਮਝ ਰਹੇ ਆ ਲੋਕ ਤਾਂ ਛੜੇ ਖੜਦੇ ਆ ਜਿੰਨਾਂ ਦਿਖਾਉਣਾ ਜਿਹੜੇ ਖੜ ਜਾਂਦੇ ਆ ਉਹ ਸਮਝ ਜਾਂਦੇ ਆ ਜਿਹੜੇ ਨਹੀਂ ਖੜਦੇ ਉਹਨਾਂ ਨੂੰ ਤਾਂ ਨਹੀਂ ਜਿਹੜੇ ਖੜ ਜਾਂਦੇ ਨੇ ਉਹ ਚ ਕੋਈ ਸਮਝ ਜਾਂਦਾ ਕੋਈ ਨਹੀਂ ਸਮਝਦਾ ਹਾਂ ਗੱਲ ਸਮਝਣ ਵਾਲੀ ਹੈ ਹੈ ਕੁਝ ਕੁਝ ਸਮਝਦਾ ਆ ਗਈ ਬਾਕੀ ਤੂੰ ਦੱਸ ਯਾਰ ਹੜ ਵੀ ਉਹਨਾਂ ਟਾਈਮ ਆਉਣਗੇ ਵੀ ਉਹਨਾਂ ਟਾਈਮ ਟੈਣਗੇ ਜਿੰਨਾ ਤੱਕ ਜ਼ਮੀਨ ਹੈ ਸਾਡੇ ਨਾਮ ਤਾਂ ਜ਼ਮੀਨਾਂ ਸਾ ਤੋਂ ਖੋਲਗਾ ਉਹਦੋਂ ਨਾ ਘਟਾਣਗੇ ਨਾ ਹਟਾਉਣਗੇ ਯਾਰ ਨਾ ਫਿਰ ਕਿਉਂ ਨਹੀਂ ਹੋਣਾ ਸੇ ਜਮੀਨਾ ਚਾਹਤ ਸੇ ਲੇ ਲਈਆ ਪਰ ਕੁਛ ਨਹੀਂ ਰਹਿਣਾ ਇਹ ਸਾਰਾ ਕੁਛ ਜ਼ਮੀਨਾ ਨਾਲ ਹੀ ਆ। ਅੱਛਾ ਠੀਕ ਆ ਵੀ ਜ਼ਮੀਨਾ ਨਾਲ ਹੀ ਜੁੜਿਆ ਹੋਇਆ। ਜਦੋਂ ਜ਼ਮੀਨਾ ਖੋਲਿਆ ਨਹੀਂ ਤਾਂ ਘਰ ਡੇਣਗੇ ਤੇ ਨਹੀਂ ਫਿਰ ਹੜ ਹੋਣਗੇ ਹੈ। ਇੱਕ ਗੱਲ ਹੋਰ ਨਾ ਕਿਸਾਨ ਖੇਤਾ ਚ ਰੁਲੂਆ। ਅੱਛਾ ਕਿਸਾਨ ਖੇਤਾ ਚ ਵੀ ਨਹੀਂ ਰੁਲਦਾ ਫਿਰ। ਮੈਂ ਕਿਉਂ ਨਹੀਂ ਰੁਲਦਾ ਵੀ? ਵਪਾਰੀ ਖੇਤਾ ਚ ਆ ਕੇ ਫਸਲਾ ਲੈ ਜਾਣਗੇ। ਅੱਛਾ ਫਿਰ ਵਪਾਰੀ ਇਹ ਕਿ ਖੇਤਾ ਚ ਆ ਕੇ ਫਸਲਾ ਲੈ ਜਾਣਗੇ। ਵਾਹ ਯਾਰ। ਤਾਂ ਪਰ ਮੋਚਰ ਦਾ ਰੋਲਾ ਬੂਆ ਨਾ ਫਿਰ ਪਾ ਦਾ ਬੂਆ। ਅੱਛਾ ਨਹੀਂ ਤਾਂ ਫਿਰ ਮੋਚਰ ਦਾ ਰੋਲਾ ਪੈਣਾ ਨਹੀਂ ਪਾ ਦਾ ਪੈਣਾ। ਐਨਾ ਸੁਧਾਰ ਆ ਜੂਆ ਹੈ। ਇਹ ਦੋਸ਼ਮਣੀ ਫਿਰ ਆਪਣੇ ਨਾਲ ਹੀ ਆ ਬਣ ਲੈਣਾ ਦੀ ਨੋਟਬੰਦੀ ਮੰਗੂ ਨੁਕਸਾਨ ਮਾਰੇ ਬੰਦੇ ਦੀ ਹੋਣਾ ਅੱਛਾ ਨੋਟਬੰਦੀ ਮੰਗੂ ਫੇਰ ਨੁਕਸਾਨ ਮਾਰੇ ਬੰਦੇ ਦਾ ਹੁਣ ਤਗੜਿਆਂ ਦਾ ਨਹੀਂ ਹੁੰਦਾ ਉਹ ਆ ਤਗੜੇ ਬੰਦੇ ਦਾ ਵੀ ਉਹ ਲੇਟ ਹੋਊਗਾ ਅੱਛਾ ਤਗੜਿਆਂ ਦਾ ਫੇਰ ਉਹ ਲੇਟ ਹੋਊਗਾ ਇਹ ਕੀ ਕਾਰਨ ਯਾਰ ਨਹੀਂ ਪਤਾ ਜਦੋਂ ਉੱਠਣਗੇ ਖਾਤੇ ਖਾਲੀ ਪਏ ਹੋਣਾ ਅੱਛਾ ਵੀ ਖਾਤੇ ਖਾਲੀ ਪਏ ਹੋ ਸਕਦੇ ਜਦੋਂ ਉੱਠਣਗੇ ਕਦੇ ਨਾ ਕਦੇ ਜਿਵੇਂ ਢੜਕੇ ਨੂੰ 500 ਵਾਲੇ ਨੋਟ ਬੰਦ ਹੋਏ ਸੀ ਠੀਕ ਸਾਰਾ ਕੁਝ ਇਹਨਾਂ ਦੇ ਹੱਥੇ 'ਚ ਹੀ ਆ ਪਰੇ ਮੋਬਾਈਲ ਪਤਾ ਨਹੀਂ ਕਿਦੋਂ ਠਿੱਕਰੇ ਬਣ ਜਾਣ ਸਹੀ ਗੱਲ ਆ ਮੋਬਾਈਲਾਂ ਦਾ ਵੀ ਕੋਈ ਪਤਾ ਨਹੀਂ ਹੈ ਨਾ ਕਦੋਂ ਇਹ ਠਿੱਕਰੇ ਬਣਾ ਸਕਦੇ ਆ ਸਾਰਾ ਕੁਝ ਇਹਨਾਂ ਨੇ ਆਪਦੇ ਕਬਜ਼ੇ 'ਚ ਕਰ ਲਿਆ ਯਾਰ ਹੈ ਨਾ ਮੇਨ ਤਾਂ ਗੱਲ ਇਹ ਹੀ ਆ ਤੂੰ ਕਹਿਣਾ ਕੀ ਚਾਹਣਾ ਜਿੰਨਾ ਟਾਈਮ ਜ਼ਮੀਨਾਂ ਵਜਦੀਆਂ ਬਚਾ ਲੋ ਅੱਛਾ ਸਹੀ ਗੱਲ ਆ ਵੀ ਜਿੰਨਾ ਟਾਈਮ ਬੈਲਜਿੰਗ ਉਹਨਾਂ ਟਾਈਮ ਬਚਾ ਲੋ ਹੈ ਨਾ ਜੇ ਕਿਤੇ ਧਰਨਾ ਲੱਗਦਾ ਉੱਥੇ ਪਹੁੰਚੀ ਆ ਕਰੋ ਸਹੀ ਗੱਲ ਆ ਯਾਰ ਹੈ ਨਾ ਵਾਕੇ ਸਹੀ ਗੱਲ ਹੈ ਜੇ ਕਿਤੇ ਇਕੱਠ ਹੁੰਦਾ ਧਰਨਾ ਲੱਗਦਾ ਤਾਂ ਪਹੁੰਚ ਜਾ ਕਰੋ ਜਿੰਨਾ ਟਾਈਮ ਜ਼ਮੀਨਾਂ ਬਚਦੀਆਂ ਬਚਾ ਲਿਏ ਇਹ ਮੁੰਡੇ ਦੀ ਹੁਣ ਪੂਰੀ ਗੱਲ ਦੁਆਰੇ ਵੀ ਦੱਸਦੇ ਆ ਕਾਰਨ ਕੀ ਆ ਕਹਿੰਦਾ ਨਾ ਹੜ ਆਉਣਗੇ ਨਾ ਘਰ ਟੈਣਗੇ ਉਸ ਤੋਂ ਬਾਅਦ ਇਹ ਸਾਰਾ ਰੌਲਾ ਸਾਡੀ ਜ਼ਮੀਨ ਨਾਲ ਹੀ ਆ ਬਾਈ ਜਿੱਦੇ ਸਾਡੇ ਤੋਂ ਜ਼ਮੀਨ ਲੈ ਲਈ ਨਾ ਘਰ ਟੈਣਗੇ ਨਾ ਹੜ ਆਉਣਗੇ ਨਾ ਮੌਤਰ ਦਾ ਰੌਲਾ ਪੈਣਾ ਨਾ ਹੀ ਭਾ ਦਾ ਰੌਲਾ ਪੈਣਾ ਐਮਐਸਪੀ ਸਾਰੀ ਲਾਗੂ ਹੋ ਜੂਗੀ ਸਾਰਾ ਕੁਝ ਹੋਊਗਾ ਫਸਲਾਂ ਖੇਤਾਂ ਚੋਂ ਆ ਕੇ ਲੈ ਕੇ ਜਾਇਆ ਕਰਨਗੇ ਇਹ ਰੌਲਾ ਬਾਈ ਸਾਡੇ ਨਾਲ ਹੀ ਆ ਵਾਕੇ ਸਹੀ ਗੱਲ ਆ ਲੈ ਜਿਹੜੇ ਸਹਿਮ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਮੈਸੇਜ ਆ ਜਿਹੜਾ ਕਿਵੇਂ ਲੱਗਿਆ ਤੇ ਪੇਜ ਨੂੰ ਵੀ ਫੋਲੋ ਜ਼ਰੂਰ ਕਰ ਲਿਓ ਆਪਣੇ ਨੂੰ ਧੰਨਵਾਦ